ਆਪਣੇ ਕੋਲ ਫੋਰਚੂਨਰ 16 ਮਾਡਲ, 17 ਮਾਡਲ, 18 ਮਾਡਲ।
ਸਾਰੇ ਹੀ ਹੈਗੇ
ਸਾਰੇ ਹੀ ਹੈਗੇ ਆ। 19 ਮਾਡਲ ਦੇ ਵਿੱਚ ਆਪਣੇ ਕੋਲ ਜਮਦੂਦ ਦਾ ਝੋਟਾ ਐਂਡੈਵਰ ਆਇਆ।
ਲੈ ਵੀ ਐਂਡੈਵਰ ਆ ਗਿਆ ਹੁਣ।
ਐਂਡੈਵਰ ਦੀ ਬਹੁਤ ਡਿਮਾਂਡ ਹੈ। 2.2 ਹੈ, ਆਟੋ ਗੇਅਰ ਦੇ ਵਿੱਚ, 2018 ਦੀ ਮੈਨੂਫੈਕਚਰਿੰਗ ਹੈ।
ਹੂੰ ਹੂੰ
ਪੇਡ ਨੰਬਰ ਹੈ 0400।
ਠੀਕ ਹੈ।
ਜਿਹੜਾ ਨੰਬਰ ਜਿਹੜੀ ਕਾਰ ਨਾਲ ਆਇਆ, ਫ੍ਰੀ ਆਫ ਕੋਸਟ ਉਵੇਂ ਹੀ ਦੇਣਾ ਹੈ।
ਠੀਕ ਹੈ।
ਆਪਾਂ ਲੋਕਾਂ ਨੂੰ ਇਹ ਨਹੀਂ ਕਹਿਣਾ ਨੰਬਰ ਲਾ ਕੇ ਹੋਰ ਲਾ ਕੇ ਦੇਵਾਂਗੇ, ਕੋਈ ਕੰਮ ਨਹੀਂ। ਜਿਹੜਾ ਨੰਬਰ ਬੇਸ਼ੱਕ 400 ਹੈ, ਬੇਸ਼ੱਕ 14 ਹੈ, ਬੇਸ਼ੱਕ 57 57, ਉਹ ਨਾਲ ਹੀ ਜਾਊਗਾ ਜੀ। 4x4 ਹੈ, PB 35X 4777।
ਠੀਕ ਹੈ।
ਕੰਪਨੀ ਰਿਕਾਰਡ ਨਾਲ 73,000 ਕਿਲੋਮੀਟਰ ਚੱਲਿਆ ਜੀ।
ਆਹ ਚੀਜ਼ ਕਿਵੇਂ ਕਿੰਨੀ ਕੁ ਨਵੀਂ ਪਈ ਆ, ਇੱਥੋਂ ਪਤਾ ਲੱਗਦਾ ਵੀ ਗੱਡੀ ਕਿੰਨੀ ਕੁ ਨਵੀਂ ਪਈ ਹੈ ਤੁਹਾਨੂੰ।
ਅੰਦਰੋਂ ਇੰਟੀਰੀਅਰ ਚੈੱਕ ਕਰਾਓ ਜੀ।
ਚੈੱਕ ਕਰਾਉਣੇ।
ਕੰਟੀਨੈਂਟਲ ਦੇ ਬਿਲਕੁਲ ਨਵੇਂ ਟਾਇਰ ਪਵਾਏ ਇਹਦੇ।
ਠੀਕ ਹੈ।
ਬਿੱਲ ਮਿਲ ਜੂ।
ਬਈ ਉਹਨਾਂ ਦਾ ਆਪਣਾ ਇਨੋਵਾ ਕ੍ਰਿਸਟਾ ਖੜੀ ਹੋਈ ਹੈ।
ਇਨੋਵਾ ਕ੍ਰਿਸਟਾ ਜੈਡ ਆਟੋ ਦੀ ਬਹੁਤ ਡਿਮਾਂਡ ਆ ਆਪਣੇ ਕੋਲ, ਵੀ ਖੜੀ ਹੈ।
ਠੀਕ ਹੈ।
ਇਨੋਵਾ ਕ੍ਰਿਸਟਾ ਘੱਟ ਚੱਲੀ, 20 ਮਾਡਲ ਖੜੀ ਹੈ।
ਦੋਸਤੋ, ਇਹ ਗੱਡੀ ਦਾ 2800 ਸੀਸੀ ਇੰਜਨ ਆਪਾਂ ਤੁਹਾਨੂੰ ਵਿਖਾ ਵੀ ਦਿੰਦੇ ਆ।
ਫੋਰਚੂਨਰ ਦੇ ਵਿੱਚ ਵੀ 2.8 ਇੰਜਨ ਹੀ ਆਉਂਦਾ, ਇਹ ਚ ਵੀ 2.8 ਇੰਜਨ ਹੀ ਹੈ ਜੀ।
ਠੀਕ ਹੈ ਜੀ।
ਬਿਲਕੁਲ ਨੀਟ ਐਂਡ ਕਲੀਨ। ਜਿਹੜਾ ਕੋਈ ਸਕ੍ਰੈਚ ਹੈਗਾ ਬੰਪਰ ਦੇ ਉੱਪਰ, ਐਜ਼ it is ਹੈਗਾ। ਅਸੀਂ ਰੰਗ ਨਹੀਂ ਕਰਾਇਆ ਵੀ ਸਾਨੂੰ ਗਾਰੰਟੀ ਦੇਣੀ ਸੌਖੀ ਹੈ ਵੀ ਰੰਗ ਨਹੀਂ ਹੋਈ। ਸਾਡੇ ਸਟਾਕ ਦੇ ਵਿੱਚ ਕੋਈ ਵੀ ਕਾਰ ਦਿੱਲੀ, ਹਰਿਆਣਾ, ਯੂਪੀ ਨੰਬਰ ਦੀ ਕਾਰ ਹੈ ਨਹੀਂ। ਨਾ ਹੀ ਕੋਈ ਕਾਰ ਇਹੋ ਜਿਹੀ ਹੈ ਜਿਹਦਾ ਨੰਬਰ ਯੂਪੀ, ਹਰਿਆਣਾ, ਦਿੱਲੀ ਤੋਂ ਕੱਟ ਕੇ ਲੱਗਿਆ ਹੋਵੇ।
ਠੀਕ।
2017 ਮਾਡਲ ਹੈ ਜੀ।
ਠੀਕ ਹੈ।
ਪੇਡ ਨੰਬਰ ਹੈ 5757।
ਠੀਕ ਹੈ।
4x4 ਦੇ ਵਿੱਚ ਮੈਨੂਅਲ ਹੈ, ਟਾਈਪ 2 ਦੇ ਵਿੱਚ ਫੋਰਚੂਨਰ ਹੈ ਜੀ।
ਠੀਕ ਹੈ।
ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ ਜੀ ਫੋਰਚੂਨਰ।
ਉਹ ਰਿਓ ਤੁਰੇ ਆ ਤੁਹਾਨੂੰ ਇੱਕ ਚੀਜ਼ ਹਾਂ, ਅੱਜ ਤਾਂ ਯਾਰ ਸਵਾਦ ਆ ਗਿਆ। ਸਵਾਦ ਕਿਉਂ ਆਇਆ? ਤੁਸੀਂ ਇੱਧਰ ਵੇਖੋ, ਫੋਰਚੂਨਰ ਨਾਲ ਤੁਹਾਡੇ ਵਾਸਤੇ ਮੇਲਾ ਲਾਤਾ। 7 ਸੀਟਰ ਕਾਰਾਂ, ਫੋਰਚੂਨਰ ਖੜੀ ਆ, ਓਲਡ ਸ਼ੇਪ ਇੰਡੈਵਰ ਖੜੀ ਆ। ਉਹ ਥੋੜਾ ਹੋਰ ਗਾਂਹ ਨੂੰ ਆ ਜਾ। ਅੱਜ ਤਾਂ ਮੈਂ ਤੁਹਾਨੂੰ ਕੱਲੀ ਕੱਲੀ ਕਾਰ ਦੇਖਣ ਵਾਲੀ ਹੋਊਗੀ। ਆਹ ਚੈੱਕ ਕਰੋ ਇੱਧਰ, VIP number 4x4 ਆਹ ਖੜੀ ਹੋਈ ਆ, VIP number 0400 Fortuner. ਤੇ ਅੱਜ ਆਪਾਂ ਕਿੱਥੇ ਆ ਗਏ ਸੀਗੇ? ਅੱਜ ਆਪਾਂ ਆ ਗਏ ਸੀ ਗਣਪਤੀ ਕਾਰ ਬਾਜ਼ਾਰ, ਸ੍ਰੀ ਮੁਕਤਸਰ ਸਾਹਿਬ। ਇਹ ਮਸ਼ਹੂਰ ਇਸੇ ਕਰਕੇ ਕਿਉਂਕਿ ਇਹਨਾਂ ਕੋਲੇ ਗੱਡੀਆਂ ਹੁੰਦੀਆਂ ਸਿਰਫ ਤੇ ਸਿਰਫ PB number ਵਾਲੀਆਂ ਕਾਰਾਂ ਮਸ਼ਹੂਰ ਆ। ਇਹ ਸ਼ੀਸ਼ੇ ਵਾਂਗੂ ਕਹਿ ਸਕਦੇ ਵੀ ਘਰੇ ਤੁਹਾਨੂੰ ਯਾਰ ਸ਼ੀਸ਼ਾ ਰੱਖਣ ਦੀ ਲੋੜ ਨਹੀਂ। ਆਹ ਤੁਸੀਂ ਗੱਡੀਆਂ ਵੇਖੋ, ਇੰਨੀਆਂ ਸਾਫ਼ ਸੁਥਰੀਆਂ, ਧਿਆਨ ਰੱਖਦੇ ਆ, ਟਾਇਰ ਨਵਿਆਂ ਵਰਗੇ। ਹਰੇਕ ਪਾਸੇ ਤੁਹਾਨੂੰ ਗੱਡੀ ਦੀ ਗਾਰੰਟੀ ਫੁੱਲ ਬਟਾ ਇੱਥੇ ਫੁੱਲ ਮਿਲਦੀ ਆ। ਬਾਕੀ ਜੋ ਗੱਲ ਹੋਊਗੀ ਵੀ ਲੋਨ ਵਗੈਰਾ ਕਿਵੇਂ ਕੀ ਹਿਸਾਬ ਦਾ, ਉਹ ਆਪਾਂ ਜਾ ਕੇ ਹੁਣ ਸਣੀ ਨਾਲ ਗੱਲਬਾਤ ਕਰਦੇ ਆ, ਸਾਰੀ ਗੱਡੀ ਬਾਰੇ ਜਾਣਕਾਰੀ ਦੇਵਾਂਗੇ। ਹੋਰ ਸਣੀ ਬਾਈ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਤਾਂ ਮੈਂ ਕਿਹਾ ਵੀ ਵੇਖਿਆ ਅੱਜ ਤਾਂ ਗੱਡੀਆਂ ਤੁਸੀਂ ਭੰਡਾਰ ਹੀ ਲਾਤਾ ਅੱਜ ਤਾਂ, ਠੀਕ ਨਹੀਂ?
ਅੱਜ ਤਾਂ ਜੀ ਆਪਾਂ ਆਪਦੇ ਵੀਵਰਸ ਵਾਸਤੇ, ਆਪਣੇ ਗਾਹਕਾਂ ਵਾਸਤੇ ਨਵੀਆਂ ਨਵੀਆਂ 7 ਸੀਟਰ ਕਾਰਾਂ ਲੈ ਕੇ ਆਏ ਆ, ਜਿਨ੍ਹਾਂ ਦੇ ਲੋਕ ਟੈਲੀਫੋਨ ਲੋਕਾਂ ਦੇ ਆਂਦੇ 7 ਸੀਟਰ ਕਾਰ ਫੋਰਚੂਨਰ ਡਿਮਾਂਡ ਬਹੁਤ ਸੀਗੀ, 4x4 ਚਾਹੀਦਾ ਕਿਸੇ ਨੂੰ, 4x2 ਐਂਡੈਵਰ ਦੀ ਬਹੁਤ ਡਿਮਾਂਡ ਸੀਗੀ। ਫਿਰ ਕੀਆ ਦੀ ਕਾਰ ਆਪਣੇ ਕੋਲ ਕਾਰ ਕੈਰਨਸ ਹੈਗੀ ਹੈ 7 ਸੀਟਰ ਦੇ ਵਿੱਚ। ਪਿੱਛੇ ਜੇ ਆਪਾਂ ਕੈਰਨਸ ਵੇਚੀ, ਉਹਦੀ ਬਹੁਤ ਡਿਮਾਂਡ ਸੀ, ਲੋਕਾਂ ਦੇ ਫੋਨ ਆਉਂਦੇ ਸੀ ਵੀ ਵੱਧ ਐਵਰੇਜ ਵਾਲੀ ਕਾਰ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਹਾਂਜੀ।
ਬਈ ਉਹਨਾਂ ਦਾ ਆਪਣਾ ਇਨੋਵਾ ਕ੍ਰਿਸਟਾ ਖੜੀ ਹੋਈ ਹੈ।
ਇਨੋਵਾ ਕ੍ਰਿਸਟਾ ਜੈਡ ਆਟੋ ਦੀ ਬਹੁਤ ਡਿਮਾਂਡ ਆ ਆਪਣੇ ਕੋਲ, ਵੀ ਖੜੀ ਹੈ।
ਠੀਕ ਹੈ।
ਇਨੋਵਾ ਕ੍ਰਿਸਟਾ ਘੱਟ ਚੱਲੀ, 20 ਮਾਡਲ ਖੜੀ ਹੈ।
ਹੂੰ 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 ਨੋਵਾ ਕ੍ਰਿਸਟਾ ਵੀ ਖੜੀਆਂ ਵੇਖੋ, ਥਾਰ ਵੀ ਖੜੀ ਹੋਈ ਆ।
ਹਾਂ, ਆਰਟਿਕਾ ਹੈਗੀ ਆਪਣੇ ਕੋਲ 24 ਮਾਡਲ, ਟੌਪ ਵਾਲਾ ਮਾਡਲ ZXI petrol, ਜਿਹਦੀ ਬਹੁਤ ਜ਼ਿਆਦਾ ਡਿਮਾਂਡ ਆਰਟਿਕਾ ਦੀ, ਉਹ ਵੀ ਲੈ ਕੇ ਆਏ ਆ ਤੁਹਾਡੇ ਵਾਸਤੇ। ਚੱਲੀ ਸਿਰਫ 12 13,000। ਹਾਂਜੀ।
ਤੇ ਉਸ ਤੋਂ ਆਪਣੇ ਕੋਲ ਲੋਨ ਵਗੈਰਾ ਪ੍ਰੋਸੈਸ ਕੀ ਹੁੰਦਾ?
ਲੋਨ ਦੀ ਫੈਸਿਲਿਟੀ ਆਪਣੇ ਕੋਲ ਹੈਗੀ ਹੈ ਜੀ। ਆਪਣੇ ਕੋਲ ਕੋਈ ਵੀ ਕਾਰ ਤੁਸੀਂ ਪਰਚੇਜ਼ ਕਰਨ ਆਉਣੇ ਹੋ, ਆਪਣੇ ਕੋਲੇ ਤੁਸੀਂ 80 ਤੋਂ 85% ਤੱਕ ਲੋਨ ਦੀ ਸੁਵਿਧਾ ਹੈਗੀ ਹੈ। ਕੋਈ ਵੀ ਕਾਰ ਪਰਚੇਜ਼ ਕਰੋਗੇ, ਸਿਰਫ 10 ਤੋਂ 15% ਡਾਊਨ ਪੇਮੈਂਟ ਹੀ ਦੇਣੀ ਹੈ, ਬਾਕੀ ਆਪਾਂ ਲੋਨ ਕਰਵਾ ਦਿਆਂਗੇ।
ਠੀਕ ਹੈ।
ਪਰ ਮੈਂ ਹਰ ਇੱਕ ਵੀਡੀਓ 'ਚ ਵਾਰੀ-ਵਾਰੀ ਇਹੀ ਗੱਲ ਕਹਿਣਾ ਹੁੰਦਾ ਸਾਰੇ ਵੀਰਾਂ ਨੂੰ ਲੋਨ ਬੈਂਕ ਨੇ ਕਰਨਾ ਹੈ ਜੀ, ਅਸੀਂ ਆਪਦੇ ਕੋਲੋਂ ਨਹੀਂ ਕਰਨਾ। ਬੈਂਕ ਐਲੀਜੀਬਿਲਟੀ ਚੈੱਕ ਕਰਦਾ, ਜਿਹਦੀ ਐਲੀਜੀਬਿਲਟੀ ਲੋਨ ਦੀ ਬਣਦੀ ਹੈ, ਲੋਨ ਉਸੇ ਨੂੰ ਹੁੰਦਾ ਜੀ।
ਠੀਕ ਹੈ ਜੀ।
ਜਿਹਦਾ ਸਿਬਲ ਖਰਾਬ ਹੈ ਜਾਂ ਕਈ ਵਾਰੀ ਇਹਦਾ ਸੈਟਲਮੈਂਟ ਹੋਈ ਵੀ ਹੈ ਬੈਂਕ ਨਾਲ, ਬੈਂਕ ਉਹਨੂੰ ਲੋਨ ਨਹੀਂ ਕਰਦਾ, ਕਿਉਂਕਿ 20-20 ਲੱਖ ਦੀਆਂ ਕਾਰਾਂ, 15-15 ਲੱਖ ਦੀ, ਜਿਹਨੇ ਲੋਨ 10 ਲੱਖ ਦਾ ਕਰਾਉਣਾ, ਬੈਂਕ ਨੇ ਦੇਖਣਾ ਹੈ ਵੀ ਉਹ ਸਾਨੂੰ ਉਹਦੀ ਪੈਸੇ ਵਾਪਸ ਕਿਵੇਂ ਲੈਣੇ ਆ।
ਠੀਕ ਹੈ ਜੀ।
ਮੰਨ ਲਓ ਉਸੇ ਨੂੰ ਲੋਨ ਹੁੰਦਾ ਜਿਹਦੀ ਕੈਪੇਬਿਲਿਟੀ ਬਣਦੀ ਹੋਵੇ ਲੋਨ ਕਰਾਉਣ ਦੀ, ਐਲੀਜੀਬਿਲਟੀ ਬਣਦੀ ਹੋਵੇ।
ਠੀਕ ਹੈ, ਤੇ ਉਸ ਤੋਂ ਬਾਅਦ ਆਪਣੀ ਲੋਕੇਸ਼ਨ ਫਿਰ ਉਹ ਦੱਸ ਦਿਓ।
ਲੋਕੇਸ਼ਨ ਆਪਣੀ ਹੈਗੀ ਜੀ ਗਣਪਤੀ ਕਾਰ ਬਾਜ਼ਾਰ, Malout Bathinda road bypass, opposite Wadhwa ortho hospital, Shri Muktsar Sahib.
ਠੀਕ ਹੈ ਜੀ। ਲੈ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਸਟਾਕ ਚੈੱਕ ਕਰਾਉਣੇ ਆ। ਅੱਜ ਤੁਹਾਨੂੰ ਵਿਖਾਵਾਂਗੇ ਫੋਰਚੂਨਰ ਤੋਂ ਕਰਦੇ ਆਂ ਬਸ ਸਟਾਰਟ। 7 ਸੀਟਰ ਕਾਰਾਂ ਆਪਾਂ ਸਟਾਕ ਲੈ ਕੇ ਆਏ ਆ, ਘੱਟ ਚੱਲੀਆਂ ਹੋਣਗੀਆਂ।
10 ਕਾਰਾਂ ਦਿਖਾਵਾਂਗੇ ਜੀ 7 ਸੀਟਰ ਅੱਜ ਆਪਾਂ।
ਠੀਕ ਹੈ ਜੀ।
ਪੂਰੀਆਂ 10 ਕਾਰਾਂ ਦਿਖਾਵਾਂਗੇ।
ਠੀਕ ਹੈ, 10 ਕਾਰਾਂ ਵਿਖਾਵਾਂਗੇ, ਗਿਣ ਲਿਓ, ਗਿਣੀ ਚੱਲਿਓ ਇੱਕ ਇੱਕ ਕਰਕੇ। VIP number ਮਿਲਣਗੇ ਤੇ ਆਜੋ ਫਿਰ ਆਪਾਂ
ਸਾਰੀਆਂ ਪੰਜਾਬ ਨੰਬਰ ਦੀਆਂ, ਪਹਿਲੇ ਨਾਂ ਦੀਆਂ ਕਾਰਾਂ।
ਠੀਕ ਹੈ। ਹੂੰ ਹੂੰ ਲੈ ਵੀ
ਸਾਰਿਆਂ ਨਾਲੋਂ ਪਹਿਲਾਂ ਆਪਾਂ ਕਰਾਂਗੇ ਫੋਰਚੂਨਰ 400 ਨੰਬਰ ਤੋਂ ਸ਼ੁਰੂ।
ਠੀਕ ਹੈ।
2018 ਦੀ ਮੈਨੂਫੈਕਚਰਿੰਗ ਹੈ, ਪੇਡ ਨੰਬਰ ਹੈ 0400।
ਹੂੰ ਹੂੰ ਠੀਕ ਹੈ।
ਜਿਹੜਾ ਨੰਬਰ ਜਿਹੜੀ ਕਾਰ ਨਾਲ ਆਇਆ, ਫ੍ਰੀ ਆਫ ਕੋਸਟ ਉਵੇਂ ਹੀ ਦੇਣਾ ਹੈ।
ਠੀਕ ਹੈ।
ਆਪਾਂ ਲੋਕਾਂ ਨੂੰ ਇਹ ਨਹੀਂ ਕਹਿਣਾ ਨੰਬਰ ਲਾਹ ਕੇ ਹੋਰ ਲਾ ਕੇ ਦੇਵਾਂਗੇ, ਕੋਈ ਕੰਮ ਨਹੀਂ। ਜਿਹੜਾ ਨੰਬਰ ਬੇਸ਼ੱਕ 400 ਹੈ, ਬੇਸ਼ੱਕ 14 ਹੈ, ਬੇਸ਼ੱਕ 57 57, ਉਹ ਨਾਲ ਹੀ ਜਾਊਗਾ ਜੀ।
ਠੀਕ ਹੈ ਜੀ।
2018 ਦੀ ਮੈਨੂਫੈਕਚਰਿੰਗ ਹੈ ਜੀ।
ਹੂੰ ਹੂੰ
2019 ਚ ਨਵਾਂ ਨਿਕਲਿਆ ਏਜੰਸੀ ਚੋਂ, ਆ ਦੇਖ 8/3/2019 ਨੂੰ ਏਜੰਸੀ ਚੋਂ ਨਿਕਲਿਆ, ਉਹਦੀ ਰਜਿਸਟਰਡ ਹੋਇਆ ਗਿਆ।
ਠੀਕ ਹੈ ਯਾਰ, ਇਹ ਤਾਂ ਠੀਕ ਹੈ।
ਮੈਨੂਫੈਕਚਰਿੰਗ 18 ਦੀ ਹੈ।
ਹੂੰ ਹੂੰ
ਜੀਓ ਲੈਂਡਰ ਦੇ ਜਮਾ ਨਵੇਂ ਯੋਕੋਹਾਮਾ ਦੇ ਟਾਇਰ ਆ, ਬਿੱਲ ਮਿਲੂਗਾ ਜੀ ਟਾਇਰਾਂ ਦਾ।
ਠੀਕ ਹੈ।
ਹਾਂਜੀ, ਆਨਲਾਈਨ ਬਿਲਿੰਗ ਵਾਲਾ।
ਠੀਕ ਹੈ ਜੀ।
ਆਲ ਓਰੀਜਨਲ ਆ, ਕੱਲੇ ਬੰਪਰਾਂ ਦੀ ਨੁੱਕਰਾਂ ਛੱਡ ਕੇ।
ਠੀਕ ਹੈ।
ਆਟੋਮੈਟਿਕ ਦੇ ਵਿੱਚ ਕਾਰ ਹੈ ਜੀ ਇਹ।
ਲੈ ਵੀ ਦੋਸਤੋ, ਤੁਹਾਨੂੰ ਇੰਟੀਰੀਅਰ ਚੈੱਕ ਕਰਾਈਏ ਆਪਾਂ ਫਿਰ, ਫਿਰ ਆਪਾਂ ਇਹਦੇ ਪੁੱਛਾਂਗੇ ਵੀ ਇਹ ਬੰਬ ਚੀਜ਼ ਦਾ ਕੀ ਰੇਟ ਰੱਖਿਆ ਹੋਇਆ, ਇੰਨੀ ਕੁ ਸਾਫ਼ ਪਈ ਆ ਇਹ।
ਸੁਪਰ ਵਾਈਟ ਕਲਰ ਹੈ।
ਠੀਕ ਹੈ।
ਨੀਟ ਐਂਡ ਕਲੀਨ ਇੰਟੀਰੀਅਰ ਹੈ, ਆਟੋ ਗੇਅਰ ਦੇ ਵਿੱਚ ਹੈ, 4x2।
ਠੀਕ ਹੈ ਜੀ।
ਪਹਿਲੇ ਨਾਂ ਦਾ ਫੋਰਚੂਨਰ ਹੈ।
ਹੂੰ ਹੂੰ ਲੈ ਦੋਸਤੋ, ਲੈਸ ਡਰਿਵਨ ਆ।
ਹਾਂਜੀ। ਫੁੱਲ ਇੰਸ਼ੋਰੈਂਸ ਆ ਗੱਡੀ ਦਾ।
ਫੁੱਲ ਇੰਸ਼ੋਰੈਂਸ ਆ ਬਾਈ ਦਾ ਗੱਡੀ ਦਾ।
ਫੁੱਲ ਇੰਸ਼ੋਰੈਂਸ ਆ ਗੱਡੀ ਦਾ।
ਠੀਕ ਹੈ।
ਆਲ ਓਰੀਜਨਲ ਹੈ, ਬੰਪਰਾਂ ਦੀ ਨੁੱਕਰਾਂ ਛੱਡ ਕੇ।
ਠੀਕ ਹੈ।
ਕੰਪਨੀ ਰਿਕਾਰਡ ਨਾਲ 82,000, 82,000 ਕਿਲੋਮੀਟਰ ਚੱਲਿਆ। ਅਸੀਂ ਕਿਸੇ ਵੀ ਕਾਰ ਨੰਬਰ ਅੱਗੇ ਪਲੇਟ ਨਹੀਂ ਲਾਉਂਦੇ ਵੀ ਜਦੋਂ ਮਰਜ਼ੀ ਅਗਲਾ ਰਿਕਾਰਡ ਚੈੱਕ ਕਰਾ ਕੇ ਕਾਰ ਸਾਡੇ ਤੋਂ ਲੈ ਕੇ ਜਾ ਸਕਦਾ।
ਠੀਕ ਹੈ। ਜਾ ਸਕਦਾ, ਬਿਲਕੁਲ ਬਿਲਕੁਲ।
ਕਾਰ ਦਾ ਆਪਾਂ ਰੇਟ ਦੀ ਗੱਲ ਕਰਾਂਗੇ, ਇਹ ਕਾਰ ਆਪਾਂ ਯੈਸ ਨੋ ਦੇ ਵਿੱਚ ਦੇਵਾਂਗੇ ਜੀ 26,75,000 ਦੀ।
ਠੀਕ ਹੈ।
ਇੰਸ਼ੋਰੈਂਸ ਇਹਦਾ ਖਤਮ ਹੋਣ ਵਾਲਾ 5-7 ਦਿਨਾਂ ਨੂੰ।
ਠੀਕ ਹੈ।
ਪਰ ਆਪਾਂ ਇੰਸ਼ੋਰੈਂਸ ਫੁੱਲ ਕਰਾ ਕੇ ਦੇਵਾਂਗੇ ਕਾਰ ਦਾ ਜਿਹੜਾ ਬੰਦਾ ਲੈਣਾ।
ਵੀ ਇਹਨੇ ਰੇਟ ਦੇ ਵਿੱਚ ਹੀ ਆ।
ਹਾਂਜੀ, 26,75,000 ਦੇ ਵਿੱਚ ਫੁੱਲ ਬੀਮਾ ਕਾਰ ਦਾ ਆਪਾਂ ਕਰਾ ਕੇ ਦੇਵਾਂਗੇ।
ਹੂੰ ਹੂੰ
ਉਹ ਬੀਮਾ ਰਹਿ ਗਿਆ 10 ਦਿਨਾਂ ਦਾ।
ਠੀਕ ਹੈ।
ਜੇ ਕਸਟਮਰ ਆਪਣੇ ਕੋਲ ਕੱਲ ਪਰਸੋਂ ਲੈਣਾ ਹੈ ਤਾਂ ਖਤਮ ਹੋਏਗਾ ਨਾ, ਪਰ ਆਪਾਂ ਉਹਨੂੰ ਬੀਮਾ ਕਰਾ ਕੇ ਦੇਵਾਂਗੇ ਫੁੱਲ ਵਾਲਾ।
ਠੀਕ ਹੈ।
ਹਾਂਜੀ, ਜੇ ਲੋਨ ਦੀ ਸੁਵਿਧਾ ਆਪਣੇ ਕੋਲ ਹਾਜ਼ਰ ਹੈ, 18 ਤੋਂ 20 ਲੱਖ ਰੁਪਏ ਤੱਕ ਦਾ ਆਪਾਂ ਇਸ ਗੱਡੀ ਦੇ ਉੱਪਰ ਕਰਾ ਦਿਆਂਗੇ ਬੈਂਕ ਤੋਂ ਲੋਨ।
ਠੀਕ।
ਲੋਨ ਦੀ ਫੈਸਿਲਿਟੀ ਆਪਣੇ ਕੋਲ ਸਿਰਫ ਤੇ ਸਿਰਫ ਪੰਜਾਬ ਵਾਸਤੇ ਹੀ ਅਵੇਲੇਬਲ ਹੈ ਜੀ। ਇਹ ਆਪਾਂ ਹਰ ਵਾਰੀ ਕਹਿੰਦੇ ਹੁੰਦੇ ਹਾਂ।
ਬਿਲਕੁਲ ਬਿਲਕੁਲ। ਲੈ ਵੀ ਦੋਸਤੋ, ਗੱਡੀ ਤੁਹਾਨੂੰ ਵਿਖਾਤੀ ਆ, ਰੇਟ ਦੱਸਤਾ ਹੋਇਆ, ਲੋਨ ਦਾ ਵੀ ਬਾਈ ਨੇ ਕਲੀਅਰ ਕਰਤਾ ਆ। ਤੇ ਉਸ ਤੋਂ ਬਾਅਦ ਫਿਰ ਆਪਣੀ ਅਗਲੀ ਬਾਈ ਫੋਰਚੂਨਰ ਆ ਗਈ ਆ, ਇਹ ਵੀ VIP number.
2017 model ਹੈ ਜੀ।
ਠੀਕ ਹੈ।
ਪੇਡ ਨੰਬਰ ਹੈ 5757।
ਠੀਕ ਹੈ।
4x4 ਦੇ ਵਿੱਚ ਮੈਨੂਅਲ ਹੈ।
ਠੀਕ ਹੈ।
ਪਹਿਲੇ ਨਾਂ ਦਾ ਫੋਰਚੂਨਰ ਹੈ।
ਨਵੇਂ ਟਾਇਰ ਆ ਬ੍ਰਿਜਸਟੋਨ ਦੇ।
ਠੀਕ ਹੈ।
ਕੰਪਨੀ ਰਿਕਾਰਡ ਨਾਲ 1,85,000 ਕਿਲੋਮੀਟਰ ਚੱਲਿਆ ਜੀ।
ਠੀਕ ਹੈ ਜੀ।
ਹਾਂਜੀ, ਕੰਪਨੀ ਰਿਕਾਰਡ ਦੀ ਗਾਰੰਟੀ ਹੈ। 1 ਕਿਲੋਮੀਟਰ ਵੀ ਮੀਟਰ ਬੈਕ ਹੋਵੇ ਕਾਰ ਦਾ ਤਾਂ ਆਪਾਂ ਕਾਰ ਫ੍ਰੀ ਦੇ ਦਿਆਂਗੇ।
ਠੀਕ ਹੈ। ਲੈ ਵੀ ਦੋਸਤੋ।
4x4 ਦੇ ਵਿੱਚ ਮੈਨੂਅਲ ਹੈ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਇੰਟੀਰੀਅਰ ਹੈ ਗੱਡੀ ਦਾ।
ਹੂੰ ਹੂੰ
ਟੌਪ ਐਂਡ ਮਾਡਲ ਹੈ ਮੈਨੂਅਲ ਦੇ ਵਿੱਚ।
ਲੈ ਵੀ ਦੋਸਤੋ, 4x4 manual ਗੱਡੀ ਦਾ ਸਾਫ ਬਹੁਤ ਘੱਟ ਮਿਲਦੀ ਹੈ ਫੋਰਚੂਨਰ।
ਹਾਂਜੀ, ਬਿਲਕੁਲ ਨਵੇਂ ਦਾ ਮਤਲਬ ਨਵਾਂ ਫੋਰਚੂਨਰ ਹੈ ਜੀ।
ਬਹੁਤ ਹੀ ਵਧੀਆ ਤੇ ਠੀਕ ਹੈ ਜੀ।
ਪਹਿਲੇ ਨਾਂ ਦਾ, ਪੱਕੇ ਨੰਬਰ ਦਾ।
ਠੀਕ ਹੈ। ਲੈ ਵੀ ਦੋਸਤੋ, ਪਹਿਲੇ ਨਾਂ ਦਾ, ਪੱਕੇ ਨੰਬਰ ਦਾ।
ਹਾਂਜੀ,
ਤੇ ਹੁਣ ਫਿਰ ਬਾਈ ਤੋਂ ਪੁੱਛਦੇ ਹਾਂ ਫਿਰ ਕੀ।
ਇੰਸ਼ੋਰੈਂਸ ਇਹਦਾ ਵੀ ਖਤਮ ਹੈ ਜੀ।
ਠੀਕ ਹੈ।
ਆਪਾਂ ਇੰਸ਼ੋਰੈਂਸ ਫੁੱਲ ਕਰਾ ਕੇ ਦੇਵਾਂਗੇ ਗੱਡੀ ਦਾ।
ਠੀਕ ਹੈ।
ਇਹਦਾ ਫੁੱਲ ਥਰਡ ਪਾਰਟੀ ਨਹੀਂ, ਫੁੱਲ ਇੰਸ਼ੋਰੈਂਸ ਕਰਾ ਕੇ ਦੇਵਾਂਗੇ।
ਠੀਕ ਹੈ।
ਯੈਸ ਨੋ ਵਾਲਾ ਪ੍ਰਾਈਸ ਹੈ, 21 ਲੱਖ ਰੁਪਏ ਦੇਵਾਂਗੇ ਫੁੱਲ ਇੰਸ਼ੋਰੈਂਸ ਕਰਾ ਕੇ।
ਠੀਕ ਹੈ ਜੀ।
ਪਹਿਲੇ ਨਾਂ ਦਾ, ਕੰਪਨੀ ਰਿਕਾਰਡ ਚੈੱਕ ਕਰਾ ਕੇ ਬੰਦਾ ਆ ਸਕਦਾ, ਨੋਨ ਐਕਸੀਡੈਂਟਲ ਦੀ ਗਾਰੰਟੀ, 2017, ਪੱਕੇ ਪੰਜਾਬ ਨੰਬਰ ਦਾ।
ਹੂੰ ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਸਾਡੇ ਸਟਾਕ ਦੇ ਵਿੱਚ ਕੋਈ ਵੀ ਕਾਰ ਦਿੱਲੀ, ਹਰਿਆਣਾ, ਯੂਪੀ ਨੰਬਰ ਦੀ ਕਾਰ ਹੈ ਨਹੀਂ, ਨਾ ਹੀ ਕੋਈ ਕਾਰ ਇਹੋ ਜਿਹੀ ਹੈ ਜਿਹਦਾ ਨੰਬਰ ਯੂਪੀ, ਹਰਿਆਣਾ, ਦਿੱਲੀ ਤੋਂ ਕੱਟ ਕੇ ਲੱਗਿਆ ਹੋਵੇ।
ਹੂੰ ਹੂੰ ਕੱਟ ਕੇ ਲੱਗਾ। ਠੀਕ ਹੈ।
ਪੱਕੇ ਪੰਜਾਬ ਨੰਬਰ ਦੀ ਕਾਰ ਹੈ, ਪਹਿਲੇ ਨਾਂ ਦੀ ਹੈ।
ਠੀਕ ਹੈ ਜੀ। ਇਹਦਾ ਫਿਰ ਰੇਟ ਬਾਈ?
21 ਲੱਖ ਰੁਪਏ ਦਾ ਫੋਰਚੂਨਰ ਦੇ ਦਿਆਂਗੇ ਫੁੱਲ ਇੰਸ਼ੋਰੈਂਸ ਕਰਾ ਕੇ।
ਲੋਨ ਵਗੈਰਾ?
ਲੋਨ ਇਸ ਕਾਰ ਦੇ ਉੱਪਰ ਆਪਾਂ 18 ਲੱਖ ਰੁਪਏ ਤੱਕ ਦਾ ਤਾਂ ਕਰਾ ਹੀ ਦੇਵਾਂਗੇ ਜੀ, ਹੋ ਸਕਦਾ ਵੱਧ ਵੀ ਕਰਾ ਦਈਏ।
ਠੀਕ ਹੈ। ਠੀਕ, 2.5 ਲੱਖ ਤੁਸੀਂ ਲਿਆਓ।
ਓਰੀਜਨਲ ਦੀ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ, ਨੋਨ ਐਕਸੀਡੈਂਟਲ ਦੀ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ।
ਹੂੰ ਠੀਕ ਹੈ।
ਚੱਲਿਆ 185 ਹੈ, ਕਿਉਂਕਿ ਇਹਨਾਂ ਨੂੰ 10 15 ਲੱਖ ਚੱਲ ਕੇ ਵੀ ਕੁਝ ਨਹੀਂ ਹੁੰਦਾ ਜੀ।
ਹੂੰ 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 ਕੁਛ ਨਹੀਂ ਹੁੰਦਾ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਇਹ ਕਹਿ ਸਕਦੇ ਆ ਵੀ ਟੋਇਟਾ ਦੇ ਰਿਕਾਰਡ ਬੋਲਦੇ ਆ ਇਹ ਇਹਨਾਂ ਗੱਡੀਆਂ ਦੇ।
ਕਿਉਂਕਿ ਆਪਾਂ ਮੀਟਰ ਬੈਕ ਕਰਕੇ ਨਹੀਂ ਵੇਚਦੇ, ਇਹਦਾ ਮੀਟਰ ਆਪਾਂ 40,000 ਕਿਲੋਮੀਟਰ ਕਰਦੀ ਹੈ, ਕੰਡੀਸ਼ਨ 40 ਵਾਲੀ ਹੋਈ ਹੈ।
ਹੂੰ ਹੂੰ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਤੇ ਉਸ ਤੋਂ ਬਾਅਦ ਫਿਰ ਕਈ ਵੀ ਆਹ ਬੰਦਾ ਵੀ ਸ਼ੇਪ ਪਸੰਦ ਕਰਦਾ ਹੁੰਦਾ ਯਾਰ, ਮੈਨੂੰ ਸਾਫ਼ ਨਹੀਂ ਮਿਲਦੀ।
ਇਹਦੀ ਟਾਈਪ 2 ਦੇ ਵਿੱਚ ਫੋਰਚੂਨਰ ਹੈ ਜੀ।
ਠੀਕ ਹੈ।
ਇਹਦੀ ਬਹੁਤ ਜ਼ਿਆਦਾ ਡਿਮਾਂਡ ਆਈ ਫੋਰਚੂਨਰ ਦੀ। ਇੱਕ ਤਾਂ ਕਾਲੇ ਅਲੋਏ ਵੀਲਾਂ ਦੇ ਵਿੱਚ, ਇੱਕ ਫੋਰਚੂਨਰ ਦੇਖੋ ਜੀ, ਬਿਲਕੁਲ ਡੋਟਲੈਸ ਫੋਰਚੂਨਰ ਹੈ, ਆਰਮੀ ਮੈਨ ਦਾ ਫੋਰਚੂਨਰ ਹੈ ਇਹ।
ਠੀਕ ਹੈ। ਇੱਕ ਨੰਬਰ ਵੀ ਸੋਹਣਾ। ਠੀਕ ਹੈ।
4x4 ਹੈ, PB 35X 4777, ਕੰਪਨੀ ਰਿਕਾਰਡ ਨਾਲ 73,000 ਕਿਲੋਮੀਟਰ ਚੱਲਿਆ ਜੀ।
ਹੂੰ ਹੂੰ ਠੀਕ ਹੈ। ਠੀਕ ਹੈ। ਲੈ ਦੋਸਤੋ, ਆਹ ਚੀਜ਼ ਤੁਸੀਂ ਵੇਖੋ ਯਾਰ ਵੀ ਆਹ ਚੀਜ਼ ਕਿਵੇਂ ਕਿੰਨੀ ਕੁ ਨਵੀਂ ਪਈ ਹੈ। ਇੱਥੋਂ ਪਤਾ ਲੱਗਦਾ ਵੀ ਗੱਡੀ ਕਿੰਨੀ ਕੁ ਨਵੀਂ ਪਈ ਹੈ। ਤੁਹਾਨੂੰ ਅੰਦਰੋਂ ਵੀ ਤੁਹਾਨੂੰ ਚੈੱਕ ਕਰਾਉਣੇ ਆ।
ਅੰਦਰੋਂ ਇੰਟੀਰੀਅਰ ਚੈੱਕ ਕਰਾਓ ਜੀ, ਕੰਟੀਨੈਂਟਲ ਦੇ ਬਿਲਕੁਲ ਨਵੇਂ ਟਾਇਰ ਪਵਾਏ ਇਹਦੇ, ਬਿੱਲ ਮਿਲ ਜੂ।
ਠੀਕ ਹੈ। ਹੂੰ ਹੂੰ
ਚੱਲੇ ਦੀ ਗੱਲ ਕਰਾਂਗੇ, ਚੱਲਿਆ ਸਿਰਫ 73,000 ਕਿਲੋਮੀਟਰ ਹੈ।
ਠੀਕ ਹੈ ਜੀ।
ਗੇਅਰ ਲੀਵਰ ਦਾ ਲੈਦਰ ਉਵੇਂ ਦਾ ਉਵੇਂ ਪਿਆ।
ਹੂੰ ਹੂੰ
ਸਟੀਅਰਿੰਗ ਵੀਲ ਦਾ ਦੇਖੋ ਜੀ, ਕੰਡੀਸ਼ਨ ਉਵੇਂ ਦੀ ਉਵੇਂ ਪਈ ਹੈ, ਨਹੀਂ ਤਾਂ ਆਮ ਘਸੇ ਹੀ ਮਿਲਦੇ ਆ।
ਠੀਕ ਹੈ। ਹੂੰ ਹੂੰ ਬਿਲਕੁਲ।
ਸਾਰੀ ਬਾਡੀ ਵੀਰ ਨੂੰ ਕਹੂੰਗਾ ਚੈੱਕ ਕਰਾਓ, ਨੀਟ ਐਂਡ ਕਲੀਨ ਇੰਟੀਰੀਅਰ the Fortuner ਹੈ, ਸ਼ੋਰੂਮ ਕੰਡੀਸ਼ਨ ਦਾ ਫੋਰਚੂਨਰ ਹੈ, ਕੰਟੀਨੈਂਟਲ ਦੇ ਜਮਾਂ ਨਵੇਂ ਟਾਇਰ ਹੈ।
ਇਹ ਠੀਕ ਹੈ।
ਨਾਲ ਦੇ ਟਾਇਰਾਂ 'ਚ ਆਪਣੇ ਕੋਲ ਆਇਆ ਸੀ, ਆਪਣੇ ਕੋਲ ਵੀਡੀਓ ਪਈ ਹੈ ਉਹ ਲਾਉਂਦਿਆਂ ਦੀ ਤੇ ਪਾਉਂਦਿਆਂ ਦੀ ਵੀ ਆਪਾਂ ਸ਼ੋਅ ਕਰਾ ਕੇ ਦੇਵਾਂਗੇ।
ਠੀਕ ਹੈ। ਠੀਕ ਹੈ ਜੀ। ਹੂੰ ਹੂੰ
4x4 ਦੇ ਵਿੱਚ ਮੈਨੂਅਲ ਹੈ, 2016 ਮਾਡਲ।
ਮੈਨੂੰ ਠੀਕ ਹੈ।
ਯੈਸ ਨੋ ਵਾਲਾ ਪ੍ਰਾਈਸ ਹੈ ਜੀ 16 ਲੱਖ ਰੁਪਈਆ ਦਾ।
ਠੀਕ ਹੈ ਜੀ।
ਡਿਮਾਂਡ 16.5, 16.25 ਜੋ ਮਰਜ਼ੀ ਕਰਾ ਲਓ, 16 ਲੱਖ ਰੁਪਏ ਦਾ ਦੇਵਾਂਗੇ।
ਠੀਕ ਹੈ। ਹੂੰ ਹੂੰ
2016 ਮਾਡਲ ਆ, ਆਲ ਓਰੀਜਨਲ ਦੀ ਗਾਰੰਟੀ ਰਿਟਨ ਦੇ ਵਿੱਚ ਲਿਖ ਕੇ ਦੇਵਾਂਗੇ।
ਠੀਕ ਹੈ।
ਲੋਨ ਕਾਰ ਦੇ ਉੱਪਰ ਤਕਰੀਬਨ 12 ਤੋਂ 12.5 ਲੱਖ ਰੁਪਏ ਤੱਕ ਦਾ ਆਪਾਂ ਕੋਸ਼ਿਸ਼ ਕਰਕੇ ਬੈਂਕ ਤੋਂ ਕਰਾ ਦਿਆਂਗੇ ਜੀ।
ਠੀਕ ਹੈ ਜੀ।
ਪਹਿਲੇ ਨਾਂ ਦਾ 4x4 manual 16 model Fortuner.
ਤੇ ਉਹ ਵੀ ਇੰਨਾ ਨਵਾਂ ਤੁਸੀਂ ਵੇਖ ਹੀ ਲਿਆ ਹੁਣ, ਇੰਨਾ ਕੁ ਸਾਫ਼ ਪਿਆ ਹੋਇਆ ਨੰਬਰ ਤੋਂ।
ਆਪਣੇ ਕੋਲ ਫੋਰਚੂਨਰ 16 ਮਾਡਲ, 17 ਮਾਡਲ, 18 ਮਾਡਲ, ਸਾਰੇ ਹੀ ਹੈਗੇ ਆ।
ਹੂੰ ਹੂੰ ਸਾਰੇ ਹੀ ਹੈਗੇ ਆ ਜਿਹਦੀ ਜਿਵੇਂ ਚੋਇਸ ਆ। ਠੀਕ ਹੈ।
19 ਮਾਡਲ ਦੇ ਵਿੱਚ ਆਪਣੇ ਕੋਲ ਜਮਦੂਤ ਦਾ ਝੋਟਾ ਐਂਡੈਵਰ ਆਇਆ।
ਠੀਕ ਹੈ, ਲੈ ਵੀ ਐਂਡੈਵਰ ਆ ਗਿਆ ਹੁਣ, ਤੁਸੀਂ ਆਹ ਵੇਖੋ ਕਿਵੇਂ।
ਐਂਡੈਵਰ ਦੀ ਬਹੁਤ ਡਿਮਾਂਡ ਹੈ। 2.2 ਹੈ, ਆਟੋ ਗੇਅਰ ਦੇ ਵਿੱਚ।
ਠੀਕ ਹੈ ਜੀ।
ਨੰਬਰ ਤੇ ਝਾਤੀ ਮਰਾ ਵੀਰ ਮੇਰਾ, ਨੰਬਰ ਦੇ ਕਿੱਡਾ ਸੋਹਣਾ, PB 170014।
0014।
ਨਵੇਂ ਟਾਇਰ ਹੈ ਇਹਦੇ ਬ੍ਰਿਜਸਟੋਨ ਦੇ।
ਠੀਕ ਹੈ ਜੀ।
ਹਾਂਜੀ, 2.2 ਦੇ ਵਿੱਚ 6 ਸਪੀਡ ਆਟੋ ਹੈ।
ਲੈ ਵੀ ਦੋਸਤੋ, ਨਵੇਂ ਟਾਇਰ। ਠੀਕ ਹੈ।
ਟੋਪ ਐਂਡ ਮਾਡਲ ਹੈ, ਟਾਈਟੇਨੀਅਮ।
ਠੀਕ ਹੈ ਜੀ। ਯਾਰ ਤੁਹਾਨੂੰ ਇੰਟੀਰੀਅਰ ਹੁਣ ਝਾਤੀ ਮਰਾਈ ਜੀ ਮਾੜਾ।
ਕੀਲੈਸ ਐਂਟਰੀ ਹੈ।
ਹੂੰ ਹੂੰ
ਇੰਟੀਰੀਅਰ ਵੀਰ ਨੂੰ ਕਹੂੰਗਾ ਐਂਡੈਵਰ ਦਾ ਇੰਟੀਰੀਅਰ ਚੈੱਕ ਕਰਾਇਆ, ਐਕਸਟਰਾ ਆਰਡੀਨਰੀ ਕੰਡੀਸ਼ਨ ਦਾ।
ਹੂੰ
ਨਹੀਂ ਤਾਂ ਇੱਥੋਂ ਵੀਰ ਨੂੰ ਦਿਖਾਣਾ, ਸੀਟਾਂ ਕਸੀਆਂ ਫਟੀਆਂ ਪਈਆਂ ਹੁੰਦੀਆਂ, ਉਵੇਂ ਦਾ ਉਵੇਂ ਰੁਪਈਏ ਦਾ ਰੁਪਈਆ ਪਿਆ।
ਬਿਲਕੁਲ ਬਿਲਕੁਲ।
ਪੈਨਾਰੋਮਿਕ ਸਨਰੂਫ ਵਾਲਾ, ਪੁਸ਼ ਬਟਨ ਸਟਾਰਟ ਆ।
ਠੀਕ ਹੈ।
ਅਸੀਂ ਪੁਸ਼ ਬਟਨ ਦਿਖਾਓ ਜੀ। ਹਾਂਜੀ, ਪੁਸ਼ ਬਟਨ ਸਟਾਰਟ ਹੈ ਇਹ।
ਠੀਕ ਹੈ ਜੀ।
ਚੱਲੇ ਦੀ ਗੱਲ ਕਰਾਂਗੇ, ਚੱਲਿਆ ਸਿਰਫ 86,000 ਕਿਲੋਮੀਟਰ।
ਲੈ ਵੀ ਦੋਸਤੋ, 86,000 ਚੱਲਿਆ, ਨਵਾਂ ਨਕੋਰ।
ਸਟਿੱਪਣੀ ਅਨਯੂਜ਼ ਹੈ, ਟਾਇਰ ਥੱਲੇ ਜਮਾਂ ਨਵੇਂ ਹੈ, 7D mat ਲੱਗੇ ਹੋਏ ਹੈ, ਆਲ ਓਰੀਜਨਲ ਦੀ ਗਾਰੰਟੀ ਹੈ, ਨਾਮ ਹੈ ਪਹਿਲੇ ਪੱਕੇ ਪੰਜਾਬ ਨੰਬਰ ਦਾ।
ਹੂੰ ਹੂੰ ਠੀਕ ਹੈ। ਠੀਕ ਹੈ।
11ਵੇਂ ਮਹੀਨੇ ਦਾ 2019 ਮਾਡਲ ਹੈ ਜੀ। ਹਾਂਜੀ, ਇਹ ਕਾਰ ਦਾ ਇੱਕੋ ਹੀ ਯੈਸ ਵਾਲਾ ਛੋਟਾ ਜਿਹਾ ਪ੍ਰਾਈਸ ਹੈ 24,50,000 ਰੁਪਏ ਦਾ।
ਇਹ ਫਿਰ ਰੇਟ ਫਿਰ? ਠੀਕ ਹੈ ਜੀ।
ਕਨਫਰਮ 2019, ਪਹਿਲੇ ਨਾਂ ਦਾ, ਪੱਕੇ VIP number ਨਾਲ 24,50,000 ਦਾ ਐਂਡੈਵਰ ਦੇ ਦਿਆਂਗੇ।
ਹੂੰ ਹੂੰ ਠੀਕ ਹੈ। ਹੂੰ ਹੂੰ
18 ਕੁ ਲੱਖ ਰੁਪਏ ਤੱਕ ਦਾ ਆਪਾਂ ਗੱਡੀ ਦੇ ਉੱਪਰ ਕਰਾ ਦਿਆਂਗੇ ਬੈਂਕ ਤੋਂ ਲੋਨ।
ਠੀਕ ਹੈ ਜੀ। ਲੈ ਵੀ ਦੋਸਤੋ, ਤੁਹਾਨੂੰ ਲੋਨ ਦਾ ਵੀ ਦੱਸਤਾ ਆ, ਸਿੰਗਲ ਪੀਸ ਹੀ ਖੜਾ ਹੋਇਆ, ਪਹਿਲਾਂ ਆਓ ਤੇ ਪਹਿਲਾਂ ਪਾਓ, ਇਹ ਨਹੀਂ ਕਿ ਨਵੀਂ ਪਈ ਆ ਇਹ।
ਇਹ 2.2 ਦੇ ਵਿੱਚ ਆਟੋ ਹੈ ਜੀ।
ਠੀਕ ਹੈ ਜੀ।
ਇਹਦੀ ਮਾਈਲੇਜ ਵੀ ਵਧੀਆ ਹੁੰਦੀ ਹੈ, ਪਿਕਅਪ ਵੀ ਬਹੁਤ ਵਧੀਆ ਹੁੰਦੀ ਹੈ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ,
ਤੇ ਇੱਥੋਂ ਗੱਡੀ ਲੈ ਕੇ ਜਾਣ ਦਾ ਇਹੀ ਫਾਇਦਾ ਵੀ ਤੁਹਾਨੂੰ ਗੱਡੀ ਚੈੱਕ ਕਰਨ ਦੀ ਲੋੜ ਨਹੀਂ ਪੈਣੀ, ਕਿਉਂਕਿ ਬਿਲਕੁਲ ਹੀ ਨਵੀਆਂ ਨਕੋਰ ਗੱਡੀਆਂ ਹੀ ਰੱਖਦੇ ਆ ਇਹ। ਉਸ ਤੋਂ ਬਾਅਦ ਫਿਰ ਬਈ ਆਪਣੀ ਜੋ ਆ ਗਈ ਆ ਬਈ।
7 ਸੀਟਰ ਦੇ ਵਿੱਚ ਅੱਜ ਕੱਲ ਦੀ ਡਿਮਾਂਡ ਦੇ ਵਿੱਚ ਬਹੁਤ ਜ਼ਿਆਦਾ ਵਿਕਣ ਵਾਲੀ ਕਾਰ ਕੀਆ ਦੀ ਕੈਰਨਸ, ਕਿਉਂਕਿ ਇਹ ਲੋਕ ਪ੍ਰਾਈਵੇਟ ਵੀ ਲੈਂਦੇ ਆ ਇਹਨੂੰ, ਇਹ ਕਮਰਸ਼ੀਅਲ ਯੂਜ਼ 'ਚ ਵੀ ਕਾਰ ਬਹੁਤ ਯੂਜ਼ ਹੁੰਦੀ ਹੈ ਕਿਉਂਕਿ ਇਹਦੀ ਮਾਈਲੇਜ ਬਹੁਤ ਹੈ।
ਠੀਕ ਹੈ। ਠੀਕ ਹੈ। ਹੂੰ ਹੂੰ ਮਾਈਲੇਜ ਬਹੁਤ ਹੈ, ਬਿਲਕੁਲ।
ਹਾਂਜੀ, ਬਿਲਕੁਲ ਨਵੀਂ ਕਾਰ ਹੈ, 2025 ਦੇ ਦੂਜੇ ਮਹੀਨੇ ਦੀ ਰਜਿਸਟਰਡ ਹੈ ਜੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ।
ਚੱਲੀ ਹੋਈ ਹੈ ਸਿਰਫ 27,000।
ਲੈ ਦੋਸਤੋ, ਸਿਰਫ ਤੇ ਸਿਰਫ 27,000।
ਇੰਟੀਰੀਅਰ ਚੈੱਕ ਕਰਾਓ ਵੀਰਾ, ਸੀਟਾਂ ਚੈੱਕ ਕਰਾਓ,
ਇੰਟੀਰੀਅਰ ਦੀ ਗੱਲ ਕਰੀਏ, ਤੁਸੀਂ ਆਪ ਹੀ ਵੇਖ ਲਓ ਕਿੰਨਾ ਕੁ ਸਾਫ਼ ਪਿਆ, ਕਿਉਂਕਿ ਲੈਸ ਡਰਿਵਨ ਆ ਯਾਰ, 27,000 ਚੱਲੀ ਆ, ਕੁਛ ਵੀ ਨਹੀਂ ਚੱਲੀ।
ਟੱਚ ਪੈਨਲ, ਸਟੀਅਰਿੰਗ ਤੇ ਕੰਟਰੋਲ, ਅੰਦਰੋਂ ਖੁਸ਼ਬੂ ਉਹੀ ਆਉਂਦੀ ਕੰਪਨੀ ਵਾਲੀ।
ਹੂੰ ਹੂੰ ਬਿਲਕੁਲ ਬਿਲਕੁਲ।
ਸਾਰਾ ਐਕਸਟੀਰੀਅਰ ਚੈੱਕ ਕਰਾਓ, ਬੰਪਰ ਟੂ ਬੰਪਰ ਜੈਨੂਨ ਹੈ।
ਹੂੰ
ਡੀਜ਼ਲ ਦੇ ਵਿੱਚ ਕਾਰ ਹੈ ਜੀ, ਮੈਨੂਅਲ ਗੇਅਰ ਦੇ ਵਿੱਚ।
ਠੀਕ ਹੈ ਜੀ।
ਕੀਆ ਦੀ ਕੈਰਨਸ ਮੋਸਟ ਡਿਮਾਂਡੇਬਲ ਕਾਰ, ਇਹਦੀ ਐਵਰੇਜ 24-25 ਦੀ ਹੁੰਦੀ ਹੈ ਜੀ।
ਹੂੰ ਹੂੰ ਠੀਕ ਹੈ।
ਇਹ ਪ੍ਰਾਈਵੇਟ ਵੀ ਬੰਦੇ ਬਹੁਤ ਲੈਂਦੇ ਆ ਕਿਉਂਕਿ ਇਹ ਛੋਟੀ ਕਾਰ ਦਾ ਵੀ ਕੰਮ ਦੇ ਜਾਂਦੀ, 7 ਸੀਟਰ ਦਾ ਵੀ ਦੇ ਜਾਂਦੀ ਹੈ।
ਬਿਲਕੁਲ। ਠੀਕ ਹੈ ਜੀ।
ਛੋਟਾ ਜਿਹਾ ਇੱਕੋ ਹੀ ਰੇਟ ਰੱਖਿਆ ਕਾਰ ਦਾ ਆਪਾਂ 13 ਲੱਖ ਰੁਪਇਆ।
ਠੀਕ ਹੈ।
12 ਲੱਖ ਰੁਪਏ ਤੱਕ ਦਾ ਆਪਾਂ ਇਸ ਕਾਰ ਦੇ ਉੱਪਰ ਬੈਂਕ ਤੋਂ ਲੋਨ ਕਰਾ ਦਿਆਂਗੇ।
ਵੀ ਸਿਰਫ 1 ਲੱਖ ਰੁਪਏ ਲਾਉਣਾ ਬਸ।
ਲੱਖ ਰੁਪਇਆ ਲਿਆਓ, ਕਾਰ ਲੈ ਜਾਓ।
ਠੀਕ ਹੈ।
ਕਾਰ ਨਜ਼ਾਰਾ ਹੈ, ਹਰ ਇੱਕ ਸੀਟ ਦੇ ਉੱਪਰ ਵੈਂਟ ਦਿੱਤੇ ਹੋਏ ਆ।
ਠੀਕ ਹੈ।
ਹਾਂਜੀ,
ਲੈ ਦੋਸਤੋ, ਇੰਨੇ ਫੀਚਰ ਤਾਂ ਕਹਿੰਦੇ ਕਿਸੇ ਗੱਡੀ 'ਚ ਨਹੀਂ ਮਿਲ ਜਣੀ ਇਹ ਤੁਹਾਨੂੰ ਮਿਲਣੀ।
ਦੇਖੋ, ਸਾਰੇ ਘੁਮਾ ਕੇ ਦਿਖਾਓ, ਬਿਲਕੁਲ ਨਵੀਂ ਹੈ, 7 ਸੀਟਰ ਦੇ ਵਿੱਚ ਕਾਰ ਹੈ, Bumper to bumper genuine paint ਦੀ ਹੈ, ਪਹਿਲੇ ਨਾਂ ਤੇ ਹੈ।
ਠੀਕ ਹੈ ਜੀ। ਲੈ ਵੀ ਦੋਸਤੋ,
ਹਾਂਜੀ,
ਬਹੁਤ ਸੋਹਣੀ ਪਈ ਆ ਤੇ ਸਾਫ਼ ਪਈ ਆ, ਕਿਉਂਕਿ 27,000 ਹੀ ਚੱਲੀ ਹੈ ਸਿਰਫ।
27,000 ਚੱਲੀ ਹੈ, ਅਨਟੱਚ ਕਾਰ ਹੈ, ਬੀਮਾ ਫੁੱਲ, ਪਹਿਲੇ ਨਾਂ ਤੇ, 2025 ਦੇ ਫਰਵਰੀ ਮਹੀਨੇ ਦੀ ਕਾਰ।
ਠੀਕ ਹੈ ਜੀ, ਲੈ
ਹਾਂ, ਸਿਰਫ 4-5 ਮਹੀਨੇ ਪੁਰਾਣੀ ਕਾਰ ਹੈ।
ਠੀਕ ਹੈ, ਨਵੀਂ ਨਕੋਰ।
ਕਾਰ ਦੇ ਦਿਆਂਗੇ 13 ਲੱਖ ਰੁਪਏ ਦੀ, 12 ਲੱਖ ਰੁਪਏ ਤੱਕ ਦਾ ਕਰਾ ਦਿਆਂਗੇ ਕਾਰ ਦੇ ਉੱਪਰ ਲੋਨ।
ਮੇਰੇ ਵੀ ਸ਼ੌਕੀਨ ਹੁੰਦੇ ਆ ਬਈ ਆਪਾਂ ਟੋਇਟਾ ਦੀ ਨੋਵਾ ਕ੍ਰਿਸਟਾ ਲੈਣੀ ਆ, ਤੇ ਨੋਵਾ ਕ੍ਰਿਸਟਾ ਵੀ ਤੁਹਾਨੂੰ ਅੱਜ ਵਿਖਾਉਣੀ ਆ ਆਪਾਂ।
ਇਨੋਵਾ ਕ੍ਰਿਸਟਾ 2018 ਮਾਡਲ ਹੈ।
ਠੀਕ ਹੈ।
ਇਹਦੀ ਖਾਸੀਅਤ ਹੈ, ਇਹ ਚ ਇੰਜਨ ਫਾਰਚੂਨਰ ਵਾਲਾ।
ਠੀਕ ਹੈ।
ਇਹਦੇ ਚ Z model ਦੇ ਵਿੱਚ ਆਟੋ ਗੇਅਰ ਦੇ ਵਿੱਚ 2.8 ਸੀਸੀ ਇੰਜਨ ਹੀ ਆਇਆ।
ਹੂੰ ਹੂੰ ਠੀਕ ਹੈ ਜੀ।
ਇਹ ਆਟੋ ਗੇਅਰ ਦੇ ਵਿੱਚ ਆ, ਇਹਦਾ ਗੇਅਰ ਵੀ ਫੋਰਚੂਨਰ ਵਾਲਾ ਹੀ ਹੁੰਦਾ ਜੀ। ਚੱਲੀ ਦੀ ਗੱਲ ਕਰਾਂਗੇ, ਸਿਰਫ 66,000 ਕਿਲੋਮੀਟਰ।
ਹੈ ਦੋਸਤੋ, ਲੈਸ ਡਰਿਵਨ।
Electronic seat, cruise control, ਸਾਰੇ ਫੀਚਰ, ਐਮਬੀਐਸ ਲਾਈਟ।
ਠੀਕ ਹੈ।
ਵੀਰ ਨੂੰ ਕਹੂੰਗਾ ਇੰਟੀਰੀਅਰ ਚੰਗੀ ਤਰ੍ਹਾਂ ਚੈੱਕ ਕਰਾਵੇ। ਬੰਪਰ ਸਾਰਿਆਂ ਨਾਲੋਂ ਵੱਡੀ ਖਾਸੀਅਤ ਹੈ, bumper to bumper original paint ਦੀ ਕਾਰ ਹੈ।
ਠੀਕ ਹੈ ਜੀ।
ਪਹਿਲੇ ਨਾਂ ਦੀ ਕਾਰ ਹੈ, ਬੀਮਾ ਕਾਰ ਦਾ ਡੈਪ ਕੈਪ ਫੁੱਲ ਹੈ ਪੰਜਵੇਂ ਮਹੀਨੇ 2026 ਤੱਕ।
ਠੀਕ ਹੈ ਜੀ।
PB 13 Sangrur ਦਾ ਨੰਬਰ ਹੈ। ਕੋਈ ਵੀਰ ਭਰਾ ਮੇਰਾ ਨੰਬਰ ਤੋਂ ਰਿਕਾਰਡ ਚੈੱਕ ਕਰਾਏ ਕਾਰ ਲੈਣ ਆ ਸਕਦਾ। ਆਪਾਂ ਕਿਸੇ ਵੀ ਕਾਰ ਦੇ ਨੰਬਰ ਅੱਗੇ ਕਾਗਜ਼ ਨਹੀਂ ਰੱਖਿਆ। ਆਮ ਲੋਕ ਕਾਗਜ਼ ਲਾਉਂਦੇ, ਨੰਬਰ ਨਾ ਪਤਾ ਲੱਗਿਆ, ਆਪਾਂ ਨੂੰ ਜ਼ਰੂਰੀ ਨਹੀਂ ਕਦੋਂ ਆਪਾਂ ਕਿਉਂ ਰੱਖਣਾ ਜੀ।
ਬਿਲਕੁਲ ਬਿਲਕੁਲ। ਲੈ ਦੋਸਤੋ, ਇਹ ਗੱਡੀ ਦਾ 2800 ਸੀਸੀ ਇੰਜਨ ਆਪਾਂ ਤੁਹਾਨੂੰ ਵਿਖਾ ਵੀ ਦਿੰਦੇ ਆ।
ਫੋਰਚੂਨਰ ਦੇ ਵਿੱਚ ਵੀ 2.8 ਇੰਜਨ ਹੀ ਆਉਂਦਾ, ਇਹ ਚ ਵੀ 2.8 ਇੰਜਨ ਹੀ ਹੈ ਜੀ।
ਠੀਕ ਹੈ ਜੀ।
ਬਿਲਕੁਲ ਨੀਟ ਐਂਡ ਕਲੀਨ। ਜਿਹੜਾ ਕੋਈ ਸਕ੍ਰੈਚ ਹੈਗਾ ਬੰਪਰ ਦੇ ਉੱਪਰ, ਐਜ਼ it is ਹੈਗਾ। ਅਸੀਂ ਰੰਗ ਨਹੀਂ ਕਰਾਇਆ ਵੀ ਸਾਨੂੰ ਗਾਰੰਟੀ ਦੇਣੀ ਸੌਖੀ ਹੈ ਵੀ ਰੰਗ ਨਹੀਂ ਹੋਈ।
ਕਿਸੇ ਪਾਸੇ
18 ਮਾਡਲ ਹੈ, ਜ਼ੈਡ ਆਟੋ ਦੇ ਵਿੱਚ ਕਾਰ ਹੈ।
ਠੀਕ ਹੈ।
ਯੈਸ ਨੋ ਵਾਲਾ ਰੇਟ ਹੈ, ਦੇਣ ਵਾਲਾ 17 ਲੱਖ 50 ਹਜ਼ਾਰ ਰੁਪਏ।
ਠੀਕ ਹੈ ਜੀ।
13 ਤੋਂ 14 ਲੱਖ ਰੁਪਏ ਤੱਕ ਦਾ ਆਪਾਂ ਗੱਡੀ ਦੇ ਉੱਪਰ ਬੈਂਕ ਤੋਂ ਕਰਾ ਦਿਆਂਗੇ ਲੋਨ ਇਸ ਕਾਰ।
ਠੀਕ ਹੈ ਜੀ। ਲੈ ਵੀ ਦੋਸਤੋ, ਲੋਨ ਵੀ ਹੋ ਜਾਣਾ। ਪਹਿਲਾਂ
ਇਹ ਕਾਰ ਆਟੋਮੈਟਿਕ ਬੰਦ ਹੋ ਚੁੱਕੀ ਹੈ ਜੀ।
ਠੀਕ ਹੈ।
ਏਜੰਸੀ ਦੇ ਵਿੱਚੋਂ ਆਪਾਂ ਲੈਣੀ ਹੋਵੇ ਨਹੀਂ ਮਿਲਦੀ, ਪਰ ਆਪਣੇ ਕੋਲ ਅਵੇਲੇਬਲ ਹੈਗੀ ਹੈ।
ਹੈਗੀ ਹੈ, ਬਿਲਕੁਲ।
ਹਾਂਜੀ।